ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 53,691 ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਚਾਹ ਰਿਹਾ ਸਰ।
ਵੈਸੇ ਨਹੀਂ ਡੈਡੀ।
ਅੱਛਾ, ਤੇ ਤੁਸੀਂ ਇੱਕ ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ, ਤਾਂ ਫਿਰ ਮਨ ਦੇ ਵਿੱਚ ਕੀ ਆਂਦਾ ਸੀਗਾ?
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ ਹੈ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਵੀ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ। ਸ਼ਹਿਰ ਗਏ ਸੀ, ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ।
ਕੀ ਆਈਸਕ੍ਰੀਮ। ਹੋਰ
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਬਹੁਤ।
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਸਾਡੇ ਖੇਤਾਂ ਦੇ ਵਿੱਚ ਹੀ ਆਣ ਕੇ ਫੌਜ ਬੈਠੀ ਸੀਗੀ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ, ਵੀ ਜੋ ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਗੇ। ਬੇਟਾ ਮੇਰਾ ਉਹਨਾਂ ਦੇ ਨਾਲ ਜਾਂਦਾ ਰਿਹਾ ਦਿਨ ਪਰ ਰਾਤ ਹੀ, ਸੁਬਾਹ ਵੀ ਦੁਪਹਿਰੇ ਵੀ, ਸੁਬਾਹ ਵੀ ਚਾਹ ਲੈ ਕੇ ਜਾਂਦਾ ਰਿਹਾ, ਦੁਪਹਿਰੇ ਬਰਫ਼ ਹੈ, ਸ਼ਾਮ ਨੂੰ ਦੁੱਧ ਹੈ ਤੇ ਸ਼ਾਮ ਦੀ ਵੀ ਚਾਹ, ਲੱਸੀ ਸਭ ਕੁਝ ਲੈ ਕੇ ਉਹਨਾਂ ਦੇ ਲਈ ਜਾਂਦਾ।
ਵੈਸੇ ਨਹੀਂ ਡੈਡੀ।
ਅੱਛਾ, ਤੇ ਤੁਸੀਂ ਇੱਕ ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ, ਤਾਂ ਫਿਰ ਮਨ ਦੇ ਵਿੱਚ ਕੀ ਆਂਦਾ ਸੀਗਾ?
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ ਹੈ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਵੀ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ। ਸ਼ਹਿਰ ਗਏ ਸੀ, ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ।
ਕੀ ਆਈਸਕ੍ਰੀਮ। ਹੋਰ
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਬਹੁਤ।
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।